We'll <laughs> ਭਾਰਤ ਕਾਨੂੰਨ ਮੁਤਾਬਕ 18 ਸਾਲ ਤੋਂ ਘੱਟ ਉਮਰ ਦੀ ਲੜਕੀਆਂ ਵਿਆਹ ਨਹੀਂ ਕਰਵਾ ਸਕਦੀਆਂ ਲੇਕਿਨ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹਜੇ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ ਜਿੱਥੇ 18 ਸਾਲ ਤੋਂ ਘੱਟ ਉਮਰ ਦੀਆਂ ਲੜਕੀਆਂ ਨੂੰ ਵਿਆਹ ਦਿੱਤਾ ਜਾਂਦਾ ਹੈ ਅਜਿਹਾ ਇੱਕ ਮਾਮਲਾ ਪੰਜਾਬ ਦੇ ਅੰਮ੍ਰਿਤਸਰ ਦੇ ਥਾਣਾ ਮੋਕਮਪੁਰਾ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ 14 ਸਾਲ ਦੀ ਨਬਾਲਗ ਲੜਕੀ ਦਾ ਵਿਆਹ ਕਰਵਾਇਆ ਜਾ ਰਿਹਾ ਸੀ ਜਿਸ ਤੀਜ ਜਾਣਕਾਰੀ ਸਮਾਜ ਸੇਵੀ ਸੰਸਥਾ ਨੂੰ ਲੱਗੀ ਤਾਂ ਉਹਨਾਂ ਨੇ ਬਾਲ ਵਿਆਹ ਨਾਲ ਸੰਪਰਕ ਕਰਕੇ ਅਤੇ ਪੁਲਿਸ ਨੂੰ ਨਾਲ ਸੰਪਰਕ ਕਰਕੇ ਮੌਕੇ ਤੇ ਜਾ ਕੇ ਵਿਆਹ ਤੜਵਾਇਆ ਤੇਰਾ ਵਿਆਹ ਕਰ ਰਹੀ ਜਬਰਦਸਤੀ ਕਰ ਰਹੀ ਕਿੰਨੀ ਉਮਰ ਹੈ ਤੇਰੀ ਪਹਿਲਾਂ ਕੀ ਉਮਰ ਦਾ 16 ਸਾਲ ਦੀ ਵਿਆਹ ਕਰਦਾ ਹੀ ਦੇ ਰਹਾ ਸੀ ਨਹੀਂ ਮੈਂ ਆਪਣਾ ਮੰਨਜੀ ਸੀ ਜੀ ਹਾਂਜੀ ਕਰ ਰਹੀ ਸੀ ਵਿਆਹ ਕਰਦੇ ਪਏ ਸੀ ਇਹਨਾਂ ਨੇ ਰੋਕਿਆ ਹਾਂ ਕਿਉਂ ਵਿਆਹ ਨੂੰ ਇਹਨਾਂ ਨੂੰ ਪਤਾ ਕਿਹਨਾਂ ਨੇ ਰੋਕਿਆ ਸਕੂਲ ਜਾਂ ਨਹੀਂ ਅਦੋ ਹਾਂਜੀ ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ ਜਬਰਦਸਤੀ ਕਰਾਇਆ ਯਾਰ ਨਹੀਂ ਜਬਰਦਸਤੀ ਉਹ ਦਾਦੀ ਕਿ ਰਿਸ਼ਤਾ ਕਰਾ ਰਹੇ ਸੀ ਤੂੰ ਕਹਿੰਨੀ ਕਿ ਯਾਰ ਰੋਕਾ ਕਰਾਉਂਦੇ ਸੀ ਰੋਕਾ ਹੀ ਹਾਂਜੀ ਰੋਕਾ ਸੀ ਕਿ ਵਿਆਹ ਰੋਕਾ ਸੀ ਰੋਕਾ ਹੀ ਕਿੰਨੀ ਉਮਰ ਦਾ ਡੇਢ 15 ਤੇ ਤੁਹਾਨੂੰ ਪਤਾ ਨਹੀਂ ਤੇਰੀ ਉਮਰ ਘੱਟ ਹੀ ਨਹੀਂ ਮੋਂਦੇ ਵਿੱਚ ਕਿ ਤੂੰ ਪੜ੍ਹੀ ਲਿਖੀ ਆ ਸਕੂਲ ਜਾਂਦੀ ਨਹੀਂ ਕੰਨ ਟਾਈਮ ਪਾਣਾ 20 ਸਾਲ ਹੋ ਗਏ ਫਿਰ ਯਾਹ ਹੋ ਗਿਆ ਪੁਲਿਸ ਆਈ ਆ ਉਸਨੇ ਕੀ ਪੁੱਛੀ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਸਰ ਹਾਂ ਵਿਆਹ ਕਰਾਉਣਾ ਮਨ ਸੀ ਪਰਨ ਦਾ ਕੋਈ ਮਨ ਨਹੀਂ ਪੜ੍ਹ ਲੈ ਸੀ ਕਿੰਨਾ ਕਰ ਲੈ ਅੱਛਾ ਆਉਂਦਾ 8 ਕਿੰਨਾ ਠੀਕ ਠੀਕ ਹੈ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਦਿੱਤਾ ਹਾਂਜੀ ਹਾਂਜੀ ਵੀ ਆ 22 25 ਸਾਲ ਨੂੰ ਕਰਨਾ 22 ਸਾਲ ਨੂੰ ਨਹੀਂ ਕੀ ਕਰਨਿਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਤੁਹਾਡੇ ਘਰ ਮੁੰਡੇ ਵਾਲੇ ਕਿਹਨਾਂ ਨੂੰ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੇ ਚੱਲ ਸੁਣੋ ਆਈ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੇਰਾ ਪਤਾ ਹਾਂਜੀ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹ ਜਸਟ ਆਪ ਨੂੰ ਚੁੱਕਿਆ ਅਸੀਂ ਕੋਈ 22 ਸਾਲ ਦੀ ਇੱਕ ਤੇ ਘਰ ਵੀ ਆ ਕਰਨਾ ਅਸੀਂ ਨਹੀਂ ਰੋਕੀ 19 19 ਜਲਦੀ ਕਿਉਂ ਹਾਂ ਤੁਹਾਨੂੰ ਆਹੀ ਰੋਕਾ ਕਰਨਾ ਹੈ ਕੋਈ ਮੁੰਡੇ ਦੇ ਚਲੋ ਗੱਲ ਕਰਦੇ ਆ ਅਸੀਂ ਮਾੜਾ ਮਾੜਾ ਜਾਣਦੇ ਪਛਾਣਦੇ ਸੀ ਅਸੀਂ ਤੇ ਰੋਕਾ ਤੇ ਇਹਦੀ ਮੰਮੀ ਹਾਂ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਤੇ ਆੜੀ ਧੱppa ਕਰਦੀ ਥੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਫਟ ਤੋਂ ਤਾਂ ਬਦਲੇ ਵੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਰੋਕਾ ਵੀ ਤਾਂ ਜੁਰਮੀ ਆ ਅਸੀਂ ਨਹੀਂ ਆਣਾ ਨਹੀਂ ਰੋਕਾ ਵੀ ਤਾਂ ਜੁਰਮੀ ਆ ਨਾਬਾਲਕ ਆ ਕੁੜੀ ਇਹ ਇਹ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਏ ਸਾਡਾ ਬੱਚਾ ਆਹੀ ਉਹਨਾਂ ਦਾ ਸਾਬਾ ਬੱਚਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿੰਨਾ ਦਾ ਦੱਸ ਨਹੀਂ ਕਿਹੜੀ ਬੇਟੀ ਹੈ ਹਾਂਜੀ ਪਿੰਡਾਂ ਦੀ ਬੇਟੀ ਮੇਰੀ ਸਾਡੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰ ਸੀ ਆਣਾ ਜਾਣਾ ਸੀ ਮਿਲਣਾ ਪਤਾ ਅੱਗੇ ਮਿਲਦੇ ਗਏ ਉਸ ਨੇ ਸਹੀ ਬੁੱਲਸ ਨੇ ਕੀ ਕਿਹਾ ਉਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤਾਂ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਰੋਕਾ ਕਿ ਜੇ ਮਰਜ਼ੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਜੋ ਪਾਣੀ ਕੀ ਰਹੇ ਨੇ ਜੋ ਉਸੇ ਮੁੰਡੇ ਵਾਲੇ ਤੋਂ ਪਰ ਭੱਜੀ ਭੱਜ ਗੋੜੇ ਤੋਂ ਭੱਜੇ ਮੁੰਡੇ ਵਾਲੇ ਮਰ ਜਦੋਂ ਹੀ ਰੋਕਾ ਕੀਤਾ ਸੀ ਮੁੰਡਿਆਂ ਨਾਲ ਘਰ ਜਾਣਾ ਭੁੱਜਣਾ ਕਿਉਂ ਤੇ ਕੁੜੀ ਵੀ ਲੈਣਾ ਕੋਈ ਤਰਾਹ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਿੰਦਾ ਤਰਾਹ ਹੀ ਕਰਨਾ ਜੇ ਕੋਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹੈ ਅਜੇ ਕਰ ਦੂ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਲਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਚਿਰ 25 ਇਹ ਰਿਸ਼ਤਾ ਕਰਦੀ ਹੈ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕਿਹਾ ਰਿਸ਼ਤਾ ਕਰਦੀ ਹੈ ਚਲੋ ਵਿਆਹ 20 ਸਾਲ ਨੂੰ ਕਰ ਦਾਂਗੇ ਠੀਕ ਹੈ ਠੀਕ ਹੈ ਉਹਨਾਂ ਨੇ ਕਿਹਾ ਕਰਦਾ ਸੀ ਮੁੰਡੇ ਦੇ ਫਾਦਰ ਸਾਰੇ ਨਹੀਂ ਸਾਰੇ ਹਾਂਜੀ ਮੈਮ ਆਪਣਾ ਨਾਮ ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਬੋਮਨ ਵੈਲਫੇਅਰ ਸੁਸਾਇਟੀ ਉਹ ਕੀ ਘਟਨਾ ਇਹ ਕਿੰਨੇ ਸਾਲ ਦੀ ਬੱਚੀ ਹੈ ਇਹਦਾ ਉਹ ਵੀ ਮੈਰਿਜ ਕਰਾ ਦੇ ਤੇ ਕਿਸ ਜਗ੍ਹਾ ਤੇ ਕਰਾ ਜੀ ਮੈਂ ਸਨ ਆਤਮੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਕ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਾਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੁਹੰਮਪੁਰੇ ਦੀ ਹੈ ਔਰ ਲੜਕਾ 시ਹਾਟੇ ਦਾ ਹੈ ਔਰ ਮੈਰਿਜ ਹੈ ਪਾਈ ਮੰਥ ਜ਼ਰੂਰਤੇ ਕਰ ਰਹੇ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਤੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਭ ਜਿਹਾ ਸਭ ਬਣਾਈ ਹੋਈ ਸੀ ਉਹ ਉਥੋਂ ਦੇ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਵੀ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜਿਹੜੇ ਆਏ ਸੀ ਕੁੜੀ ਦਾ ਵਿਆਹ ਕਰਨ ਵਾਸਤੇ ਪਰ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਨਾਬਾਲिग ਲੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜਿਹੜਾ ਫਟਕ ਲੱਗੇ ਇਹਨਾਂ ਦਾ ਘਰ ਹੈਗਾ ਸੋ ਸੋ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਤੇ ਕੰਟੈਕਟ ਕਰਕੇ ਬਾਲ ਵੀ ਘਾਸ ਵਾਲਿਆਂ ਨਾਲ ਉੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨੇ ਵੀ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 19 ਸਾਲ ਦਾ ਲੜਕਾ ਕਹਿ ਰਹੇ ਉਹ ਬਾਲਗ ਸੀ ਲੜਕਾ ਦੋਨੋਂ ਹੀ ਨਵਾਲੀਓਂ ਜਿਹਾ ਸੀ ਸੈਮੀਨਾਰ ਕਰ ਰਹੇ ਆ ਜਗਾ ਜਗਾ ਤੇ ਅਸੀਂ ਅਵੇਅਰ ਕਰ ਰਹੇ ਆ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ ਦੋ ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੋਕਮ ਪੁਰੇ ਸੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਐਨ ਜੋ ਹਮੇਸ਼ਾ ਇਨ੍ਹਾਂ ਲੜਕੀਆਂ ਲਈ ਖੜੀ ਆ ਪੂਟਲੀ ਖੜੀ ਆ ਜੋ ਗਲਤ ਹੋਇਆ ਅਸੂਨਾ ਨਾਲ ਕਾਰਨ ਕੀ ਆ ਮੈਮ ਲਵ ਮੈਰਿਜ ਆ ਰੇਂਜ ਮੈਰਿਜ ਆ ਅਰੇਂਜ ਮੈਰਿਜ ਕਹੇ ਰੇ ਅਰੇਂਜ ਮੈਰੀ ਕਹੇ ਬਾਕੀ ਹੁਣ ਪੁਲਿਸ ਆਈ ਆ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਖੜੀ ਆ ਲੜਕੀ ਕੋਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼ ਨੂੰ ਪ੍ਰਧਾਨ ਹੈਗੀ ਕਿ ਉਹਦਾ ਵਿਆਹ ਕਰਵਾ ਰਹੀ ਸੀ ਜੀ ਉਹ ਦਾਦੀ ਇਹ ਕਹਿ ਰਹੀ ਹੈ ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ ਕੀ ਨਾਮ ਕੀ ਉਹ ਲੇਡੀਸ ਹੈ ਕਿ ਆਪਣੇ ਉਹਨੂੰ ਪ੍ਰਧਾਨ ਨਿੰਮਾ ਪ੍ਰਧਾਨ ਕਹਿ ਰਹੀ ਹੈ ਠੀਕ ਹਾਂਜੀ ਬਾਕੀ ਤੁਸੀਂ ਉਹਨਾਂ ਦਾ ਖਿਆਲ ਲਵੋ ਜੀ ਮੈਂ ਸੁਪਨਾ ਪਾਟਿਆ ਸੋਸ਼ਲ ਵਰਕਰ ਹਾਂ ਜੀ ਅਜੇ ਤਾਂ ਸੁਪਨਾ ਮੈਰਾ ਜੀ ਨੇ ਮੈਨਾਂ ਗੱਲ ਕੀਤੀ ਸੀ ਰਾਤੀ ਕਿ ਇਸ ਰਸਾ ਸਾਂ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤਸੀਂ ਉਸ ਸ਼ਾਦੀ ਨੂੰ ਰੁਕਵਾਨਾ ਵਾ ਜਦੋਂ ਅਸੀਂ ਸਿਵਰੇ ਛਾਪਾ ਮਾਰਿਆ ਤਾਂ ਉਹ ਜਾ ਚੁੱਕੇ ਸੀਗੇ ਇੱਥੇ ਆ ਕਿ ਅਸੀਂ ਜਦੋਂ ਇਨਕੁਆਰੀ ਕੀਤੀ ਹੈ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪਰਦਾਨ ਦਾਦੀ ਦਾ ਨਾਮ ਹੈ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਕੱਲਿਆ ਛੋੜ ਗਈ ਹੈ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਾਜਾਇਜ਼ ਰਬੰਦਨਾ ਤੇ ਇਹ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਹੈ ਸਾਨੂੰ ਸਪਰੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨ ਜਾਇ ਸਬੰਧ ਨੇ ਤੇ ਇਹ 도ੜਨਾ 도ੜਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹ ਦਾਜੇ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਮੀਡੀਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰ ਲਿਓ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਠੀਕ ਹੈ ਜਿਹਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਹੈ ਕੋਈ ਨਿਆਣੇ ਚ ਮੌਕਾ ਹੈ ਕੁੜੀ ਨਾ ਬਲਕੇ ਅੰਲੇ ਆਪਾਂ ਨੂੰ ਥਾਣੇ ਲੈ ਜਾਏਗੇ ਨੇ ਵੀ ਦਾਦੀ ਨੂੰ ਲੈ ਕੇ ਚੱਲਿਆਂ ਨਾਲ ਠੀਕ ਹੈ ਬਾਕੀ ਜੋ ਛੱਡਾ ਨਿਕਲੇਗਾ ਉਸ ਸਰ ਕੀ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਵੈਸੀ ਮਲੜਕੀ ਮੰਗਣੀ ਕਰਾਉਦਾ ਰਹੇ ਸੀ ਲੇਕੜੇ ਹੁਣ ਜਾ ਕੇ ਆਪਾਂ ਥਾਣੇ ਮੇਨਾਂ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਤਾਂ ਹੁਣ ਮੋਕਰੇ ਆਇਆ ਜੀ ਮੁੰਡੇ ਵਾਲੇ ਮੇਕੋੜ ਮੁੰਡੇ ਮਿਲਦੇ ਆਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਾ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਵਾਲੇ ਮੈਂ ਹੁਣ ਮੋਕਰੇ ਆਇਆ ਹਾਂ ਜੀ ਵਾਲੇ ਕੋ ਪੁਸ਼ਟੀ ਕਰਦੇ ਆਪਾਂ ਥਾਣੇ ਵਿੱਚ ਹੀ ਗ੍ਰਾਮ ਜਾ ਰਿਹਾ ਸੀ ਨਹੀਂ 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 ਇਹ ਕਿੰਨੇ ਕਰ ਬਾਹਰ ਚੱਲ ਰਿਹਾ ਸੀ ਕਿਤੇ ਹੁਣ ਵੇਖ ਲੈ ਜੇ ਦੁਬਾਰਾ ਪੁਸ਼ਟੀ ਕਰਦੇ ਮੈਂ ਫੋੜਾ ਨਹੀਂ ਹਲੇ ਮੈਨੂੰ ਕੋਈ ਬਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾ ਲਿਆ ਨਾ ਕੋ ਜੋ ਫੋਟੇ ਫੋਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂਜੀ ਤਾਂ ਨਾਬਾਲਕ ਹੋ ਜੇਗੀ ਸਰ ਨੇ ਦਿੱਤੀਏਗੀ ਪੁੱਤਰੀ ਨੇ ਇਹ ਵਿਆਹ ਦੇ ਕਰੋ ਨਾਬਾਲਕ ਕੋਈ ਫਿਰ ਗੈਰਕਾਨੂੰਨੀ ਆ ਠੀਕ ਹੈ ਮਲ ਕੁੜੀ ਦੇ ਗਾਹਕ ਚ ਕਿਤੇ ਹਾਂ ਗਾਹਕ ਚ ਤਰਾਂ ਦਾ ਆਪਾਂ ਪ੍ਰੋਬਲਮਾਂ ਕਰਨਾ ਉਹ ਪਰ ਕਿੰਨੀ ਪਰ ਤਾਂ ਆਪਾਂ ਕਰ ਵੀ ਕਰਨ ਕਰਨੀ ਹੋएगी ਜੀ ਹਾਂ ਜੀ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕੰਦੀ ਕੁੜੀ ਕੁੜੀ ਨਾਲ ਲੋਕ ਇਹਨੇ ਮਨਾਵਾਲਾ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਪ ਕੁਝਾਵਾਂਗੇ ਫਿਰ ਬਾਅਦ ਨੂੰ ਪੁੱਛਾਂਗੇ ਠੀਕ ਹੈ ਠੀਕ ਹੈ ਇਹਨਾਂ ਨਾਲ ਫਿਲਹਾਲ ਇਹਨਾਂ ਨਾਲ ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹਿਮੀ ਹੋਈ ਆ ਠੀਕ ਆ ਆਪਾਂ ਉਹਨੂੰ ਪੁੱਛੇ ਫਿਰ ਆਪਾਂ ਪ੍ਰੋਬਲਮ ਠੀਕ ਹੈ ਕੀ ਜਿਹੜੀ ਮੁੰਡੇ ਵਾਲਾ ਤੇ ਨਾਲ ਹਾਂ ਜੋ ਸਾਹਮਣੇ ਆਏਗਾ ਉਹ ਬਤਾਉ ਕਰ ਦੇ ਕਿਤੇ ਠੀਕ ਹੈ